18 ਅਗਸਤ, 18 ਅਗਸਤ ਦਾ ਮਾਹੌਲ ਜੀਰਕਪੁਰ ਪੰਚਕੂਲੇ ਤੋਂ ਘੱਗਰ ਦਾ ਇਹੋ ਜਿਹਾ ਗਾ। ਇਹਦੇ ਵਿੱਚ ਸਿਰਫ 5-7 ਹਜ਼ਾਰ ਕਿਊਸਕ ਪਾਣੀ ਆ, ਐਦੂੰ ਵੱਧ ਇਹਦੇ ਵਿੱਚ ਪਾਣੀ ਹੈ ਨਹੀਂਗਾ। ਇਹ ਲਗਾਤਾਰ 16 ਅਗਸਤ ਤੋਂ ਇੰਨਾ ਹੀ ਚੱਲੀ ਜਾਂਦਾ ਗਾ। ਇਹ ਮੀਂਹ ਦਾ ਪਾਣੀ ਆ, ਮੀਂਹ ਦੇ ਪਾਣੀ ਨਾਲ ਇਹ ਵੱਧਦਾ ਨਹੀਂ ਹੈਗਾ, ਇਹਨੂੰ ਕੁਛ ਨਹੀਂ ਹੁੰਦਾ। 5-7 ਹਜ਼ਾਰ ਕਿਊਸਕ ਆ, ਸਿਰਫ ਇਹਦਾ ਥੱਲਾ ਜਿਹਾ ਗਿੱਲਾ ਗਾ। ਨਾ ਹੀ ਇਹਦੇ ਵਿੱਚੋਂ ਸੁਖਨਾ ਲੇਕ ਦੇ ਵਿੱਚੋਂ ਪਾਣੀ ਛੱਡਿਆ ਗਾ। ਮੈਨੂੰ ਵੀ ਭੁਲੇਖਾ ਪਿਆ ਸੀ, ਥੋੜਾ ਜਿਹਾ ਫਲੱਡ ਗੇਟ ਖੋਲਿਆ ਸੀਗਾ 16 ਅਗਸਤ ਨੂੰ ਸੁਖਨਾ ਲੇਕ ਦਾ, ਉਹ 4 ਵਜੇ ਬੰਦ ਕਰਤਾ ਸੀਗਾ। ਕੁਛ ਵੀ ਨਹੀਂ ਹੈਗਾ ਗਾ। ਨਾ ਹੀ ਕੁਸ਼ੱਲਿਆ ਡੈਮ ਵਾਲੇ ਪਾਸਿਓਂ ਜੇ ਮਾੜਾ ਮੋਟਾ ਛੱਡਿਆ ਵੀ ਆ ਤਾਂ ਕੋਈ ਐਡੀ ਗੱਲ ਨਹੀਂ, ਕੁਛ ਨਹੀਂ ਹੈਗਾ ਇਹ 'ਚ। ਲੋਕਾਂ ਨੂੰ ਇੰਨਾ ਡਰਾ ਰੱਖਿਆ ਚੈਨਲਾਂ ਨੇ, ਪਤਾ ਨਹੀਂ ਕੀ ਗੱਲ, ਡਰਾ ਕੇ ਕੀ ਮਿਲਦਾ ਹੈਗਾ। ਰਾਤ ਮੈਨੂੰ ਇੱਕ ਸੱਜਣ ਦੀ ਕਾਲ ਆਈ, ਕਹਿੰਦਾ ਬਾਈ ਅਸੀਂ ਪਰਿਵਾਰ ਨੇ ਰੋਟੀ ਨਹੀਂ ਖਾਧੀ। ਮੇਰੀ ਰਿਕੁਐਸਟ ਹੈ ਉਹਨਾਂ ਨੂੰ ਵੀ ਜਿਹੜੇ ਚੈਨਲ ਇਹੋ ਜਿਹੀਆਂ ਵੀਡੀਓ ਪਾਉਂਦੇ ਹੈਗੇ, ਫਸਲਾਂ ਪੱਕੀਆਂ ਵੀਆਂ, ਝੋਨੇ ਨਿੱਸਰਦੇ ਜਾਂਦੇ ਆ, ਕਿਉਂ ਲੋਕਾਂ ਨੂੰ ਡਰਾਉਂਦੇ ਹੋ, ਕੀ ਫਾਇਦਾ ਹੈਗਾ? ਕੁਛ ਵੀ ਨਹੀਂ ਹੈਗਾ ਦੋਸਤੋ ਇਹਦੇ ਵਿੱਚ, ਬਿਲਕੁਲ ਨਾਰਮਲ ਚੱਲੀ ਜਾਂਦਾ ਇਹ। ਜੇ ਇਹਦੇ ਵਿੱਚ ਥੋੜੀ ਮੋਟੀ ਵੀ ਹਰਕਤ ਹੁੰਦੀ ਹੈ ਨਾ, ਤਾਂ ਮੈਨੂੰ ਫੋਨ ਆਉਣੇ ਸ਼ੁਰੂ ਹੋ ਜਾਂਦੇ। ਡਰੋ ਨਾ ਤੁਸੀਂ, ਮੈਂ ਤੁਹਾਨੂੰ ਘੱਟੋ ਘੱਟ 24 ਤੱਕ ਹੀ 36 ਘੰਟੇ ਪਹਿਲਾਂ ਦੱਸ ਦੂੰਗਾ। ਬਿਲਕੁਲ ਵੀ ਨਾ ਡਰੋ, ਆਪਦੇ ਖੇਡੋ, ਨੱਚੋ, ਇੰਜੋਏ ਕਰੋ, ਕੁਛ ਨਹੀਂ ਹੈਗਾ ਇੱਥੇ। ਮਾਰਕੰਡਾ ਜ਼ਰੂਰ ਫੁੱਲ ਆ ਗਈ, ਸਿਰਮੌਰ ਦੇ ਵਿੱਚ ਬਾਰਿਸ਼ ਹੋਈ ਹੈ ਹਿਮਾਚਲ ਦੇ ਵਿੱਚ, ਉਹਦਾ ਕਰਕੇ ਮਾਰਕੰਡਾ ਜ਼ਰੂਰ ਫੁੱਲ ਆ। ਮਾਰਕੰਡਾ 'ਚ ਕਿੰਨਾ ਵੀ ਪਾਣੀ ਆ ਜੇ, ਘੱਗਰ ਨੂੰ ਕੁਛ ਨਹੀਂ ਕਰ ਸਕਦੀ ਉਹ। ਨਦੀ ਵੱਡੀ ਆ, ਪਾਣੀ ਜ਼ਿਆਦਾ ਆ ਜਾਂਦਾ, 25,000 30,000 ਆ ਸਕਦਾ ਉਹ 'ਚ, ਪਰ ਉਹ ਘੱਗਰ ਨੂੰ ਕੁਛ ਨਹੀਂ ਕਰ ਸਕਦੀ ਇਕੱਲੀ, ਜਿੰਨਾ ਚਿਰ ਇੱਥੋਂ ਪਾਣੀ ਨਹੀਂ ਜਾਂਦਾ। ਇੱਥੋਂ ਇਹਦੇ ਵਿੱਚ ਕੁਛ ਨਹੀਂ, ਜੇ ਇੱਥੋਂ 25 30,000 ਕਿਊਸਕ 40,000 ਜਾਂਦਾ, ਫੇਰ ਕਿਤੇ ਜਾ ਕੇ ਡਰ ਦੇ ਮਾਹੌਲ ਬਣਦੇ ਆ। ਨਹੀਂ, ਬਿਲਕੁਲ ਵੀ ਹੈ ਨਹੀਂਗਾ, ਤੁਸੀਂ ਬਿਲਕੁਲ ਵੀ ਨਾ ਡਰੋ, ਇਹ ਮੈਂ ਤੁਹਾਨੂੰ ਦਾਅਵਾ ਕਰਦਾ ਤੁਹਾਡੇ ਨਾਲ, ਕੁਛ ਵੀ ਨਹੀਂ ਹੈਗਾ ਗਾ। ਠੀਕ ਦੋਸਤੋ, ਦੁਬਾਰਾ ਫਿਰ ਰਿਪੀਟ ਕਰ ਦੇਣਾ, ਸੁਖਨਾ ਲੇਕ ਘੱਟੋ ਘੱਟ 1.5 ਫੁੱਟ ਨੀਵੀਂ ਫਿਰਦੀ ਆ ਖਤਰੇ ਦੇ ਨਿਸ਼ਾਨ ਤੋਂ। ਕੁਸ਼ੱਲਿਆ ਡੈਮ ਵੀ ਕੋਈ ਐਡੀ ਡਰ ਵਾਲੀ ਗੱਲ ਹੈ ਨਹੀਂਗੀ, ਨਾ ਹੀ ਕੋਈ ਬਾਰਿਸ਼ ਆ। ਮੋਹਾਲੀ ਬਿਲਕੁਲ ਧੁੱਪ ਨਿਕਲੀ ਵੀ ਆ, ਦੇਖੋ 10 ਵਜੇ ਵੀ ਹੈਗੇ, 18 ਅਗਸਤ, ਪੁਲ ਤੇ ਖੜਾ ਮੈਂ, ਜਮਾ ਬਿਲਕੁਲ ਕੁਛ ਨਹੀਂ ਹੈਗਾ, ਚਾਰੇ ਪਾਸੇ ਗਰਮੀ ਆ, ਧੁੱਪ ਨਿਕਲੀ ਵੀ ਆ, ਹਵਾ ਚੱਲੀ ਜਾਂਦੀ ਆ। ਨਾ ਹੀ ਚੰਡੀਗੜ੍ਹ ਮੀਂਹ ਆ। ਕੱਲ ਤੜਕੇ 17 ਨੂੰ ਅੱਧਾ ਘੰਟਾ ਮੀਂਹ ਪਿਆ ਹੈਗਾ ਸਵੇਰੇ, ਉਹ ਆਮ ਗੱਲ ਆ, ਪਹਾੜ ਨੇੜੇ ਆ, ਇੰਨਾ ਕੁ ਹੁੰਦਾ ਰਹਿੰਦਾ ਇੱਥੇ ਤੇ, ਪਰ ਪਾਣੀ ਤੁਰਨ ਵਾਲਾ ਜਾਂ ਇਹੋ ਜਿਹਾ ਕੁਝ ਵੀ ਹੈ ਨਹੀਂਗਾ। ਹਿਮਾਚਲ ਦੇ ਵਿੱਚ ਜ਼ਰੂਰ ਆ, ਹਿਮਾਚਲ ਦੇ ਵਿੱਚ ਸਾਰੀ ਦੇ ਵਿੱਚ ਬਾਰਿਸ਼ ਹੋ ਰਹੀ ਆ। ਬਾਕੀ ਜਿਹੜੀ ਬਾਰਿਸ਼ ਹੋ ਰਹੀ ਹੈ ਨਾ, ਉਹ ਹਿਮਾਚਲ ਦੇ ਉਧਰਲੇ ਪਾਸੇ ਆ, ਮਨਾਲੀ ਮੰਡੀ ਵਾਲੇ ਪਾਸੇ। ਸਿਰਮੌਰ ਦੇ ਵਿੱਚ ਹੀ ਬਹੁਤ ਸੀਗੀ, ਉਹਦਾ ਕਰਕੇ ਮਾਰਕੰਡਾ 'ਚ ਪਾਣੀ ਆਇਆ। ਜਮਨਾ ਵਾਲੇ ਪਾਸੇ ਪਾਣੀ ਜ਼ਿਆਦਾ ਹੈਗਾ, ਉਧਰਲੇ ਪਾਸੇ ਆ, ਪਰ ਉਹ ਜਾਂ ਤਾਂ ਜਮਨਾ ਨੂੰ ਜਾ ਰਿਹਾ ਹੈਗਾ ਤੇ ਜਾਂ ਫਿਰ ਜਿਹੜਾ ਹਿਮਾਚਲ ਦਾ ਪਾਣੀ ਆ ਉਹ ਬਿਆਸ ਤੇ ਸਤਲੁਜ ਵਾਲੇ ਪਾਸੇ ਜਾ ਰਿਹਾ ਹੈਗਾ। ਘੱਗਰ ਵਾਲੇ ਪਾਸੇ ਪਾਣੀ ਬਿਲਕੁਲ ਹੈ ਹੀ ਨਹੀਂਗਾ। ਇਸ ਲਾਈਨ ਤੇ ਹਜੇ ਤੱਕ ਸੁੱਖ ਸਾਂਦ ਆ, ਕੋਈ ਡਰ ਵਾਲੀ ਗੱਲ ਹੈ ਹੀ ਨਹੀਂਗੀ। ਜਿਹੜਾ ਬਿਆਸ ਹੈਗਾ, ਬਿਆਸ ਦੇ ਵਿੱਚ ਇਸ ਵਕਤ 1 ਲੱਖ ਕਿਊਸਕ ਤੋਂ ਉੱਪਰ ਪਾਣੀ ਆ ਕੱਲੇ ਬਿਆਸ ਦੇ ਵਿੱਚ। Pong ਡੈਮ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਨਾ ਬਿਆਸ ਦੇ ਰਾਹੀਂ, ਉਹ 1 ਲੱਖ ਕਿਊਸਕ ਤੋਂ ਉੱਪਰ ਹੈਗਾ ਜਿਹੜਾ Pong ਡੈਮ ਚੋਂ ਜਾ ਰਿਹਾ ਹੈਗਾ। ਜਿਹੜਾ Pong ਡੈਮ ਦਾ ਇਨਫਲੋ ਆ ਨਾ, ਉਹ 1 ਲੱਖ ਕਿਊਸਕ ਤੋਂ ਉੱਪਰ ਹੈਗਾ। ਜਿਹੜਾ ਆਊਟਫਲੋ ਆ, ਜਿਹੜਾ ਜਾ ਰਿਹਾ ਹੈਗਾ, ਉਹ 57,000 ਆ।
ਉਹਦੇ ਗੇਟ ਖੋਲੇ ਵੇ ਨੇਗੇ। ਕੱਲੀ ਜਿਹੜੀ ਟਰਬਾਈਨ ਆ, ਉਧਰ ਦੀ ਇੰਨਾ ਪਾਣੀ ਨਹੀਂ ਲੰਘਦਾ ਹੁੰਦਾ, ਇਹ ਗੇਟ ਖੋਲੇ ਵੇ ਹੁੰਦੇ ਆ। 57,000 ਜਾ ਰਿਹਾ ਹੈਗਾ। ਇਸ ਵਕਤ ਪੌਂਗ ਡੈਮ ਦੇ ਪਾਣੀ ਦਾ ਪੱਧਰ 1381 ਹੋ ਗਿਆ। ਕੱਲ ਸਵੇਰੇ 1379 ਸੀ ਤੇ ਸ਼ਾਮ ਤੱਕ 1381 ਹੋ ਗਿਆ। ਉਧਰਲੇ ਪਾਸੇ ਜ਼ਰੂਰ ਡਰ ਹੈਗਾ, ਉਧਰਲੇ ਪਾਸੇ ਬਹੁਤ ਜ਼ਿਆਦਾ ਖਤਰਾ ਹੈਗਾ। ਜੇ ਪੌਂਗ ਡੈਮ ਦੇ ਵਿੱਚੋਂ 10,000 ਕਿਊਸਕ ਪਾਣੀ ਹੋਰ ਛੱਡਿਆ ਜਾਂਦਾ ਤਾਂ ਉਹ ਬਹੁਤ ਪਿੰਡ ਚਪੇਟ ਵਿੱਚ ਲੈ ਲੂਗਾ। ਹੁਣ ਵੀ ਘੱਟੋ ਘੱਟ 2 ਦਰਜਨ ਪਿੰਡ ਉਹਦੀ ਚਪੇਟ ਦੇ ਵਿੱਚ ਨੇ। ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਇਆ ਲੋਕਾਂ ਦੇ ਘਰਾਂ ਦੇ ਵਿੱਚ, ਇੱਕ ਇੱਕ ਬੰਦਾ ਰਹਿ ਗਿਆ ਪਸ਼ੂ ਡੰਗਰ ਸਾਂਭਣ ਨੂੰ, ਬਾਕੀ ਰਿਸ਼ਤੇਦਾਰਾਂ ਵਿੱਚ ਚਲੇ ਗਏ। ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ। ਉਧਰਲੇ ਪਾਸੇ ਉਹਨਾਂ ਨੂੰ ਖਾਣਾ ਪਾਣੀ ਪਹੁੰਚਾਉਣਾ ਬਹੁਤ ਮੁਸ਼ਕਲ ਹੋਇਆ ਪਿਆ ਗਾ। ਮੇਰਾ ਕਹਿਣ ਤੋਂ ਭਾਵ ਕੀ ਆ, ਘੱਗਰ ਵਾਲੇ ਪਾਸੇ ਬਿਲਕੁਲ ਨਾ ਡਰੋ। ਜਿਹੜੇ ਤੁਹਾਨੂੰ ਡਰਾਉਂਦੇ ਆ ਉਹਨਾਂ ਨੂੰ ਕਹੋ, ਜਾਂ ਜੇ ਕੋਈ ਬਾਹਲਾ ਡਰਾਉਂਦਾ ਹੈਗਾ, ਚੈਨਲ ਲਗਾਤਾਰ ਕਹਿ ਰਿਹਾ ਵੀ ਪਾਣੀ ਚੜ ਰਿਹਾ ਜਾਂ ਐਂ ਕਰ ਰਿਹਾ, ਤੇ ਪਰਚਾ ਕਰਾ ਦਿਓ। ਠੀਕ, ਐਦੂ ਬਾਅਦ ਆਪਾਂ ਕੁਝ ਨਹੀਂ ਕਹਿ ਸਕਦੇ। ਇੱਧਰਲੇ ਪਾਸੇ ਘੱਗਰ ਤੇ ਨਹੀਂ ਡਰ, ਬਿਆਸ ਤੇ ਡਰ ਹੈਗਾ। ਬਿਆਸ ਵਾਲੇ ਪਾਸੇ ਬਹੁਤ ਖਤਰਾ ਹੈਗਾ। ਉਹ 2 ਦਰਜਨ ਪਿੰਡ ਡੁਬੋ ਰੱਖੇ ਆ, ਉਹਨਾਂ ਦੀ ਆਪਾਂ ਨੂੰ ਸਹਾਇਤਾ ਵੀ ਕਰਨੀ ਚਾਹੀਦੀ ਆ, ਉਧਰ ਆਪਾਂ ਨੂੰ ਜਾਣਾ ਵੀ ਚਾਹੀਦਾ ਹੈਗਾ। ਕਿਤੇ ਨਾ ਕਿਤੇ ਸਤਲੁਜ ਵੀ ਚੜ ਰਿਹਾ ਹੈਗਾ। ਸਤਲੁਜ ਇਸ ਵਕਤ ਚੜ ਰਿਹਾ, ਸਤਲੁਜ ਕਾਫੀ ਜ਼ਿਆਦਾ ਵੱਧ ਹੈਗਾ, ਸਤਲੁਜ ਤੋਂ ਵੀ ਡਰ ਹੈਗਾ ਗਾ ਤੇ ਪਰ ਘੱਗਰ ਤੋਂ ਹੈ ਨਹੀਂਗਾ। ਇਸ ਪਾਸੋਂ ਤੁਸੀਂ ਚਿੰਤਾ ਮੁਕਤ ਹੋ ਜਾਓ ਬਿਲਕੁਲ ਵੀ। ਬਾਕੀ ਸ਼ਾਮ ਨੂੰ ਟਾਈਮ ਕੱਢਦੇ ਆਪਾਂ, ਸ਼ਾਮ ਨੂੰ ਸਾਰੀ ਡਿਟੇਲ ਪਾਵਾਂਗੇ। ਤੇ ਕੇਰਾਂ ਹੁਣ ਮੈਨੂੰ ਇਹ ਦੁਪਹਿਰੇ ਮਜਬੂਰ ਕਰਤਾ, ਅੱਜ ਬਹੁਤ ਫੋਨ ਕਮੈਂਟ ਆਏ, ਬਹੁਤ ਲੋਕ ਡਰੀ ਜਾਂਦੇ, ਮੈਂ ਮਜਬੂਰ ਹੋ ਕੇ ਇਹ ਦੁਪਹਿਰ ਨੂੰ ਹੁਣ ਤੁਹਾਨੂੰ ਇੰਨਾ ਕੁ ਦੱਸ ਰਿਹਾ ਹੈਗਾ। ਸਤਿ ਸ਼੍ਰੀ ਅਕਾਲ ਦੋਸਤੋ।